ਅੱਡੇ ਤੇ ਲੈਣ ਵੀ ਨਹੀਂ ਆਏ। ਮੈਂ ਕਿਹਾ ਚੱਲ ਜਾ ਨੀ, ਜਰਦੇ ਦਾ ਕੀ ਪਤਾ ਲੱਗਦਾ। ਨੀ ਸਿੰਦਰੇ।
ਆ ਜਾ ਆ ਜਾ, ਲੰਘ ਗਿਆ ਮੱਦੋ।
ਕਰੀਏ।
ਲੈ ਖੜੀ ਹੋ ਸਵੀਟੀ ਆ ਰਾਣੀ, ਆਪਾਂ ਮੰਜਾ ਲੋਟ ਕਰੀਏ, ਤੇਰੀ ਭੂਆ ਨੂੰ ਬੈਠੇ ਠੀਕ ਹੋ ਕੇ।
ਹੋਰ ਗੋਡੇ ਦੁਖਦੇ ਆ ਭੈਣੇ ਮਸਾਂ।
ਇਹ ਹਾਏ,
ਫੋਨ ਕਰ ਦਿੰਦੀ ਭੂਆ, ਤੇਰੀ ਚੜਾ ਲਿਆ।
ਉਹ ਸਿਆਪਾ ਖਾਨੇ ਕਿ ਤਾਂ ਲਾਈਟ ਭੱਜ ਜਾਂਦੀ ਆ, ਤਾਂ ਹੀ ਮੰਜਾ ਡਾਹੀ ਬੈਠਣਾ।
ਮੋਬਾਈਲ ਕਿੱਥੇ ਦਿੰਦੇ ਆ?
ਬਸ ਇੱਥੇ ਡਾਲਾ, ਇੱਥੇ ਡਾਲਾ, ਹਾਂ।
ਕੌਣ ਮੋਬਾਈਲ ਫੜਾਉਂਦਾ ਸਾਨੂੰ ਬੁੜੀਆਂ ਨੂੰ?
ਹੋਰ ਤੈਨੂੰ ਅਸੀਂ ਤਾਂ ਪਹਿਲਾਂ ਤਾਂ ਨਹੀਂ ਫੋਨ ਕਰਿਆ ਤੈਨੂੰ ਭੈਣੇ।
ਅੱਛਾ।
ਮੈਂ
ਤੂੰ ਬੜਾ ਪਤਾ ਲੈਤਾ ਭੂਆ ਮੇਰਾ ਹੈ, ਮੈਂ ਤਾਂ ਮਰ ਕੇ ਬਚੀ ਆ।
ਉਹ
ਅਸੀਂ ਤਾਂ ਤੈਨੂੰ ਪਹਿਲਾਂ ਫੋਨ ਭੈਣੇ ਤਾਂ ਨਹੀਂ ਕੀਤਾ ਵੀ ਅਸੀਂ ਤਾਂ ਵਿਪਤਾ ਚ ਹੈਗੇ ਹੀ ਆ, ਹੈਗੀਆਂ ਹੁਣ ਨੂੰ ਸੱਸ ਸਾਰਾ ਟੱਬਰ, ਵੀ ਸੋਨੂੰ ਕਾਹਨੂੰ ਵਿਪਤਾ ਚ ਪਾਉਣਾ ਹੈ।
ਭੈਣੇ ਤੈਨੂੰ ਪਤਾ ਬੇਤਾ ਤੇ ਮੈਂ ਵੀ ਉਹ ਵੀ ਗਈ ਹੋਈ ਹੈ ਰੁੱਸ ਕੇ।
ਅੱਛਾ, ਤਾਂ ਹੀ ਕਹੀ ਤੂੰ ਤਾਂ ਪਹਿਲਾਂ ਵਿਪਤਾ ਚ ਆ, ਤੈਨੂੰ ਕਿਉਂ ਪਾਉਣਾ।
ਹੂੰ ਹੋਰ
ਤੁਹਾਡੀ ਬਹੂ ਦਾ ਪਾ ਭੂਆ ਉਹੀ ਹਾਲ ਹਨਾ।
ਬਸ ਪੁੱਛ ਨਾ ਭੈਣੇ।
ਬੁੜੀਆ ਮਰ ਗਈ, ਕੁੜਗਾ ਜੰਪੀ, ਟੱਬਰ ਓਡੇ ਦਾ ਓਡਾ। ਜੇ ਇਹ ਠੀਕ ਹੋਈ ਹੈ ਤਾਂ ਤੇਰੇ ਕੰਨੀ ਹੈ।
ਨਹੀਂ ਮੈਂ ਕੁਛ ਲੈਤਾ ਨਹੀਂ ਉਹਦੇ ਪਿਓ ਤੇ ਸੱਚ ਆਉਣਾ ਨਹੀਂ ਪਵਾਇਆ ਤੇ ਮੁੰਡਾ ਪੜ੍ਹਿਆ ਲਿਖਿਆ ਕੋਈ ਮੈਂ ਕਮੀ ਥੋੜੀ ਹੈ, ਫੇਰ ਵੀ ਤੰਗ ਕਰਦੀ, ਲੇਕਿਨ ਮੈਂ ਤਾਂ ਪੜ੍ਹੀ ਲਿਖੀ ਆ, ਗੋਹੇ ਕੂੜੇ ਵਾਲੀ ਰੱਖ ਲਓ।
ਸਰਚ ਮਾਰਨੀ ਸੀ, ਪੜ੍ਹੀ ਲਿਖੀ ਕਰੇ।
ਹੂੰ ਹੂੰ
ਚੱਲ ਕੋਈ ਨਾ ਭੂਆ, ਆ ਭੈਣੇ ਇਹ ਗੱਲਾਂ ਨੂੰ ਛੱਡੋ।
ਹੋਰ
ਤੈਨੂੰ ਪਤਾ ਜੇ ਆਪਾਂ ਹੁਣ ਰੌਲਾ ਪਾਵਾਂਗੇ ਗੱਲ ਦਾ, ਸ਼ਰੀਕ ਨਿੰਦਣਗੇ, ਕਹਿਣਗੇ ਵੀ ਸਾਡੀ ਨੂੰ ਜਾਣ ਕੇ ਨਿੰਦਦੇ ਨੇ ਮਰੀ ਪਈ ਨੂੰ, ਸਿਵੇ ਫੋ ਸਿਵੇ ਉਹਦੇ ਮਰੇ ਪਈ ਦੇ ਸਿਵੇ ਫੋਲਦੇ ਨੇ।
ਹੂੰ ਹੁਣ ਠੀਕ ਹੈ ਤੂੰ? ਹੂੰ
ਇਹਦੇ ਚ ਤਾਂ ਬਿੱਲੋ ਆ ਗਈ ਸੀ, ਬਿੱਲੋ।
ਅੱਛਾ ਕਿ ਲੈ
ਔਰ ਤੇਰੇ ਚਾਚੇ ਦੀ ਨੂੰਹ ਤੇਰੇ ਦੀ।
ਕਿਹਨੇ ਲਾਤੀ ਲੈ ਉਹ?
ਕੀ ਪਤਾ ਕਿਹਨੇ ਲਾਤੀ ਉਹਦੇ ਮਗਰ।
ਡੁੱਬਣੀ ਮਰੀ ਪਈ ਵੀ ਨਹੀਂ ਖੜਾ ਛੱਡਦੀ।
ਮਰੀ ਪਈ ਵੀ ਨੀ ਖਹਿੜਾ ਛੱਡਦੀ।
ਹੂੰ ਚਲੋ ਘਰ ਦੇ ਕਿੰਨੇ ਤੰਗ ਕਰੇ ਸੀ ਉਹਨੇ।
ਹੋਰ ਇਹ ਤਾਂ ਕੁਦਰਤੀ ਇਹਦਾ ਪਿਓ ਆਇਆ ਹੋਇਆ ਸੀ ਬਹੂ ਦਾ, ਨਹੀਂ ਅਗਲੇ ਨੇ ਕਹਿਣਾ ਕਿ ਸਾਡੇ ਤੇ ਤੋਹਮਤਾਂ ਲਾਉਂਦੇ ਨੇ।
ਅੱਛਾ। ਹੋਰ
ਹੈਂ, ਰੱਬ ਨਾ ਕਰੇ ਕੋਈ ਮਰ ਖੱਪ ਜਾਂਦੀ, ਕੋਈ ਫਾਹਾ ਲੈ ਲੈਂਦੀ। ਇਹ ਤਾਂ ਭੱਜ ਭੱਜ ਪੱਖੇ ਨੂੰ ਜਾਵੇ ਛੱਤ ਵਾਲੇ ਨੂੰ, ਕਹਿੰਦੀ ਮੈਂ ਤਾਂ ਫਾਹਾ ਲੈਨੀ ਆ।
ਅੱਛਾ ਕਿ
ਹਾਂ, ਉਹ ਤਾਂ ਅਸੀਂ ਰੱਖ ਲਏ ਨੇ ਮੱਦੀ ਬਾਬੇ ਨੇ, ਮੱਦੀ ਬਾਬੇ ਤੋਂ ਤਿੰਨ ਡੰਗ ਥੌਲਾ ਭੂਆ।
ਇੱਥੋਂ ਵਾਲਾ ਬਾਹਲਾ ਮਸ਼ਹੂਰ ਆ ਨੀ ਮੱਦੀ ਬਾਬਾ ਤਾਂ, ਸਾਡੇ ਪਿੰਡ ਦੀਆਂ ਕਈ ਬੁੜੀਆਂ ਆਉਂਦੀਆਂ, ਮੈਂ ਵੀ ਦੇਖੂੰਗੀ, ਘਰ ਦਾ ਕਰਾਉਂਗੀ ਇਲਾਜ।
ਹੋਰ ਉਹ ਕਰਾ ਲਈ ਭੈਣੇ ਘਰ ਦਾ ਇਲਾਜ ਤੂੰ।
ਹੂੰ ਪੈਸੇ ਪੂਸੇ ਤਾਂ ਕਿੰਨੇ ਕੁ ਲੈਂਦਾ?
ਉਹਨੇ ਭਾਈ ਜੇ ਤਾਂ ਭੈਣੇ ਵਿਚਾਰੇ ਨੇ ਕੀ ਲੈਣਾ, ਢਾਲੇ ਟੱਪਿਆਂ ਤੇ ਹੀ ਲੱਗਦਾ ਇੰਨੇ ਪੈਸੇ ਜਿਹੜੇ
ਤਾਲੇ ਟੱਪੇ ਹੀ ਲੱਗੇ ਸੀ ਨਾ।
ਅੱਛਾ
ਬਸ ਇਹਦਾ ਲੱਗਿਆ ਗਿਆ।
ਹਾਂ, ਕੋ ਸਾਨੂੰ ਉੱਥੇ ਲੈ ਗਿਆ ਸੀਗਾ, ਕੀ ਕਹਿੰਦੇ ਹੁੰਦੇ ਆ,
ਤੇ ਬਹੂ ਦਾ ਪੈਰ ਭਾਰੀ ਤਾਂ ਨਹੀਂ ਹੋਇਆ?
ਹੋ ਜੂ ਕੋਈ ਨਾ।
ਚਲ ਸੁਣ ਲਓ ਪਰਮਾਤਮਾ।
ਕਹਿੰਦੀ ਅਮਾ।
ਕਹਿੰਦੀ ਵੀ ਵੀ ਪੰਜ ਸਾਲ ਹੋ ਗਏ ਵੀ ਨਿੱਕਾ ਨਿਆਣਾ ਨੀ ਕੋਈ ਬਹੂ
ਹੂੰ,
ਹਾਂ,
ਕੋਲੇ। ਚਲ ਹੋ ਜੂ ਭਾਈ ਜਦੋਂ ਹੋਣਾ ਹੋਇਆ, ਬਾਪੇ ਨੂੰ ਇਲਾਜ ਤਾਂ ਦਿੱਤਾ ਗਾ।
ਅੱਛਾ ਜੇ ਬਾਬੇ ਨੇ ਆਹ ਕੁਛ ਕਰਤਾ ਤਾਂ ਇਹ ਵੀ ਕਰ ਦੂ।
ਹਾਂ, ਕਰ ਤੂੰ ਭਾਈ, ਉਹਦੇ ਕਿਹੜਾ ਘਾਟਾ ਕਿਸੇ ਦਾ।
ਹੂੰ ਕਿੱਧਰ ਗਿਆ ਕੁੱਧਰ?
ਕੁਦਰਾ ਇੱਧਰ ਖੇਤ ਨੂੰ ਗਿਆ ਹੋਇਆ, ਆ ਜੂਗਾ ਕਿਸੇ ਪਾਸੇ ਮਾਰ ਜੂ ਗੇੜਾ।
ਲੈ ਪਾਣੀ ਵੀ ਨਹੀਂ ਪਿਆ ਤੁਸੀਂ ਤੇ ਮੈਨੂੰ ਪੁੱਛਿਆ।
ਆਏ ਹਾਏ, ਕਿੱਥੇ ਤੈਨੂੰ ਪਤਾ ਭੈਣੇ
ਪਾਣੀ ਲਿਆ ਦੇ ਮਾਂ।
ਤਾਂ ਮੈਂ ਪੀ ਆਈ ਸੀ ਉਹਨਾਂ ਦੇ ਬਾਬਾ ਉਹਨਾਂ
ਔੜਦੀਆਂ ਨੇ। ਕੋਈ ਨਾ ਪਾਣੀ ਤਾਂ ਪੀ ਲੈ ਤੂੰ ਕਿਹੜਾ।
ਨਹੀਂ
ਮੈਨੂੰ ਲਿਆ ਕੇ ਦੇਈ ਮਾਂ, ਮੈਨੂੰ ਤਾਂ ਬਾਹਲੀ ਤੇ ਲੱਗੀ ਪਈ ਆ ਪਾਣੀ ਦੀ।
ਹੈ ਹੂੰ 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 ਹੂੰ।
ਹੋਰ ਠੀਕ ਆ ਪੁੱਤ ਸਾਰੇ।
ਹੋਰ ਸੁਣਾ ਭੂਆ, ਘਰੇ ਖੈਰ ਸੁੱਖ ਹੈ? ਅੱਛਾ।
ਹੂੰ ਤੇਰਾ ਫੁੱਫੜ ਸੀ।
ਤੂੰ ਬਲਾਈ ਹੁਣ ਤਾਂ ਲਿੱਸੀ ਪੈ ਗਈ ਅੱਗੇ ਨਾਲੋਂ ਭੂਆ।
ਕੰਮ ਬੜਾ ਹੋ ਗਿਆ।
ਫਿਰ ਕੱਲੀ ਜਾਣੀ
ਦਿਹਾੜਿਆਂ ਨੇ ਰੋਟੀਆਂ ਕੱਲੀ ਜਣੀ ਆ ਗਈ।
ਤੇ ਬਹੂ ਡੱਕੇ ਨਹੀਂ ਕਰਦੀ?
ਜਮਾ ਨਹੀਂ ਕਰਦੀ।
ਫੇਰ
ਠੀਕ ਹੈ, ਕਹਿਣਾ ਹੱਥ ਨੇ ਰੋਟੀ ਲਾ ਦੇ। ਉਹ ਵੀ ਉਹ ਤੋਂ ਡਰਦੀ ਹੈ ਤੇਰੇ ਬਾਈ ਤੋਂ।
ਲੈ ਰਾਣੀ, ਹੁਣ ਤੂੰ ਐਂ ਦੱਸ ਭੈਣੇ
ਅੱਛਾ।
ਹੂੰ।
ਵੀ ਰਹੇਗੀ ਕਿ ਜਾਏਗੀ?
ਇਹ ਆਪਾਂ ਮੱਦੀ ਬਾਬੇ ਕੋਲ ਜਾਓਗੇ ਤੁਸੀਂ?
ਨਾ ਮੱਦੀ ਬਾਬੇ ਕੋਲ ਹੁਣ ਤਾਂ ਨਹੀਂ ਜਾਂਦੀਆਂ ਅਸੀਂ।
ਹੂੰ।
ਹੁਣ ਤਾਂ ਫੇਰ ਕੀ ਕਰਨਾ ਵਾਲਾ ਕੋਈ ਖੜਾ ਨਹੀਂ
ਹੁਣ ਤਾਂ ਕੀ ਕਰਨਾ ਫਿਰ, ਤੈਨੂੰ ਪਤਾ ਭੈਣੇ।
ਲੈ ਮੈਂ ਤਾਂ ਪਤਾ ਲੈਣ ਆਈ ਸੀਗੀ ਭੈਣੇ, ਚੱਲ ਖੈਰ ਸੁੱਖ ਰਹੇ ਰਹੇ ਭਾਈ ਦਾ ਵਿਹੜਾ ਹਨਾ, ਕਹਿੰਦੇ ਹੁੰਦੇ ਜੇ ਵਿਹੜਾ ਸੁੱਖ ਕਿਹੜਾ ਸੁੱਖ।
ਹਾਂ
ਹੂੰ।
ਹਾਂ,
ਕੁੱਧਰ ਨੂੰ ਮਿਲ ਜਾਂਦੀ ਤਾਂ ਚੰਗਾ ਸੀ। ਕਿੱਧਰ ਗਿਆ?
ਆਉਣ ਵਾਲਾ ਹੀ ਕੁੱਧਰ ਆ ਜੂ ਕਿਸੇ ਪਾਸਿਓਂ, ਖੇਤ ਬੰਨੇ ਜਾਂਦਾ ਗੇੜਾ ਮਾਰਨ।
ਦੇਖ ਲੈ।
ਪਰ ਤੂੰ ਦੱਸ ਫਸਲਬਾੜੀ ਕਿਵੇਂ ਸੀ ਤੁਹਾਡੀ?
ਅੱਛਾ ਠੀਕ ਹੈ ਭੈਣੇ, ਠੇਕੇ ਤੇ ਦੇ ਦਿੱਤੇ ਤੇ ਬਾਈ ਨੇ ਦੇ ਦਿੱਤੇ ਸਾਰੇ।
ਚੱਲ ਵਧੀਆ ਭੈਣੇ, ਇਹ ਸਭ ਤੋਂ ਵਧੀਆ ਠੇਕੇ ਵਾਲਾ।
ਹੂੰ।
ਹੂੰ।
ਹੋਰ
ਫਿਰ ਨਾਲ ਮੁੰਡਾ ਤਾਂ ਕਰਾਉਂਦਾ ਨਹੀਂ।
ਹੈਂ?
ਨਾਲ ਅੱਜ ਕੱਲ੍ਹ ਦੇ ਮੁੰਡੇ ਕਿੱਥੋਂ ਕਰਾਉਂਦੇ ਆ?
ਕਰਾਉਂਦੇ ਨੇ। ਕੁੱਧਰ ਤਾਂ ਬਹੁਤ ਸਿਆਣਾ ਭਾਈ ਸਾਡਾ, ਭੱਜ ਭੱਜ ਕੰਮ ਨਿਮੇੜਦਾ ਗਾ।
ਕੁੱਧਰ ਵੀ ਪੜ੍ਹਿਆ ਨਹੀਂ ਉਹਨਾਂ।
ਹੈਂ?
ਪੜ੍ਹਿਆ ਨਹੀਂ ਉਹਨਾਂ, ਫਿਰ ਇਹ ਹਟਾ ਲਿਆ ਸੀ, ਪਹਿਲੇ ਕੰਮ ਲਾ ਲਿਆ ਸੀ। ਅਸੀਂ ਸੰਭਲਾ ਲਿਆ ਇਕੱਲੇ ਦਾ ਕਰਕੇ।
ਕੰਮ ਲਾ ਲਿਆ ਸੀ। ਹੂੰ।
ਹਾਂ ਹਾਂ, ਸਹੀ ਗੱਲ।
ਹੂੰ।
ਬਾਹਰ ਤੋਰ ਦਿੰਦੇ ਬਹੂ ਨੂੰ ਤਾਂ ਪਰੇ, ਤੁਸੀਂ ਪੜ੍ਹੀ ਲਿਖੀ ਜਿਵੇਂ ਆਈਲੈਟਸ ਕੀਤੀ ਆ ਹਨਾ ਨਾ।
ਅੱਜ ਤੇਰੀ ਆਈ ਹੈ, ਬਾਹਰ ਹੀ ਰਹਿੰਦੀ ਆ, ਘਰੇ ਤਾਂ ਪੜ੍ਹੀ ਨਹੀਂ।
ਚੱਲ ਭੈਣੇ ਆਪਾਂ ਆਈਲੈਟਸ ਤੋਂ ਕੀ ਕਰਾਉਣਾ, ਤੂੰ ਮੇਰੀ ਗੱਲ ਸੁਣ।
ਹੂੰ।
ਉਹ ਤਾਂ ਹੁਣ ਅਸੀਂ ਬਾਬੇ ਤੋਂ ਕਰਾਇਆ ਇਹਦਾ ਇਲਾਜ, ਵੀ ਜੇ ਤਾਂ ਬਾਬੇ ਤੋਂ ਕੋਈ ਗੱਲ ਪੈਗੀ ਰਾਹ, ਅੱਬਲ ਤਾਂ ਬਾਬਾ ਕਹਿੰਦੇ ਆ ਪਾ ਦੂੰ ਰਾਹ, ਵੀ ਜਿੱਥੇ ਬਾਬੇ ਨੇ ਇਹਦੇ ਕਚੀਲ ਦਾ ਖਹਿੜਾ ਛਡਾਤਾ, ਉੱਥੇ ਚੱਲ ਇਹਦੀ ਕੁੱਖ ਵੀ ਹਰੀ ਕਰਾ ਦੂ ਬਾਬਾ।
ਅੱਛਾ। ਹੂੰ। ਹੂੰ। ਹੋਰ।
ਹੈਂ?
ਹੂੰ।
ਤੇ ਭਾਈ ਫਿਰ ਨਹੀਂ ਕੋਈ ਤੂੰ ਦੱਸ ਭਾਈ।
ਕੋਈ ਨਾ ਮੈਂ ਪੁੱਛ ਲੂੰ ਕਿਹੜਾ, ਤੁਸੀਂ ਇਹਦਾ ਪਤਾ ਲਓ ਕੀ ਕਹਿੰਦਾ ਬਾਬਾ, ਵੀ ਥਾਂ ਥਾਂ ਤੇ ਨਹੀਂ ਉਹ ਕਰਦੇ ਹੁੰਦੇ।
ਹੂੰ।
ਭੂਆ ਇਧਰੋਂ ਬੋਲੇ ਜਿਹਾ ਬਲਾਈ ਸੁੱਜਿਆ ਪਿਆ।
ਇਹ ਤਾਂ ਮੱਖੀ ਲੜ ਗਈ ਸੀ।
ਆਏ।